ਖੀਰਾ ਖਾਣ ਦੇ ਫਾਇਦੇ। ਹੁਣ ਗਰਮੀ ਆ ਗਈ, ਖੀਰੇ ਜ਼ਰੂਰ ਖਾਓ ਹਨਾ। ਇਹਦੇ ਫਾਇਦੇ ਦੱਸਦੇ ਆਂ। ਖੀਰੇ ਦੀ ਤਸੀਰ ਹੁੰਦੀ ਹੈ ਠੰਡੀ, ਠੀਕ ਹੈ, ਤਾਂ ਫੇਰ ਆਪਾਂ ਨੂੰ ਇਹ ਲੋ ਤੋਂ ਬਚਾਊਗਾ, ਗਰਮੀ ਤੋਂ ਬਚਾਊਗਾ ਹਨਾ। ਆਪਣੇ 'ਚ ਪਾਣੀ ਦੀ ਕਮੀ ਹੋ ਜਾਂਦੀ ਆ, ਪਾਣੀ ਦੀ ਕਮੀ ਪੂਰੀ ਕਰੂਗਾ ਖੀਰਾ। ਜੇ ਰੋਜ਼ ਆਪਾਂ ਖਾਂਦੇ ਆ, ਸਲਾਦ ਦੇ ਤੌਰ ਤੇ ਖਾਓ, ਕਿਵੇਂ ਵੀ ਖਾਓ, ਠੀਕ ਹੈ, ਜ਼ਰੂਰ ਖਾਓ। ਫੇਰ ਆਪਾਂ ਗੱਲ ਕਰੀਏ ਤਾਂ ਆਪਣੀ ਆਂਤ ਸਾਫ਼ ਕਰ ਦਿੰਦਾ ਖੀਰਾ, ਠੀਕ ਹੈ। ਖੀਰੇ 'ਚ ਹੁੰਦਾ ਫਾਈਬਰ ਹਨਾ, ਜਿਹਦੇ ਨਾਲ ਆਪਣੀ ਕਬਜੀ ਦੂਰ ਹੋ ਜਾਂਦੀ ਹੈ। ਜਿਹਨੂੰ ਕਬਜੀ ਹੈ, ਠੀਕ ਹੈ, ਉਹ ਕਬਜੀ ਦੂਰ ਕਰ ਦਿੰਦਾ ਖੀਰਾ ਜੇ ਆਪਾਂ ਰੋਜ਼ ਖਾਂਦੇ ਆ, ਠੀਕ ਹੈ। ਫੇਰ ਜੇ ਆਪਾਂ ਗੱਲ ਕਰੀਏ ਜਿਨ੍ਹਾਂ ਦੀਆਂ ਅੱਖਾਂ ਥੱਕੀਆਂ ਥੱਕੀਆਂ ਰਹਿੰਦੀਆਂ, ਕੋਈ ਕੰਮ ਕਰਦਾ, ਜਿਵੇਂ ਭੈਣਾਂ ਸਿਲਾਈ ਕਢਾਈ ਦਾ ਕੰਮ ਕਰਦੀਆਂ ਜਾਂ ਕੋਈ ਬੈਂਕ 'ਚ ਲੱਗੀਆਂ, ਲੈਪਟਾਪ ਦਾ ਕੰਮ ਹੈ, ਫੋਨ ਦਾ ਕੰਮ ਹੈ ਹਨਾ, ਅੱਖਾਂ ਥੱਕ ਜਾਂਦੀਆਂ, ਸ਼ਾਮ ਨੂੰ ਕੀ ਕਰਨਾ? ਖੀਰੇ ਕੱਟ ਕੇ ਗੋਲ ਹਨਾ, ਸਲਾਦ ਜਿਵੇਂ ਆਪਾਂ ਕੱਟਦੇ ਹੁੰਦੇ ਆ, ਅੱਖਾਂ ਦੇ ਧਰ ਲਓ ਪੰਜ ਸੱਤ ਮਿੰਟ ਹਨਾ, ਫਿਰ ਉਧਰਲਾ ਪਾਸਾ ਕਰ ਲਓ। ਅੱਖਾਂ ਦੀ ਕਿੰਨੀ ਵੀ ਥਕਾਵਟ ਹੈ ਦਸ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਦੂਰ ਹੋ ਜਾਂਦੀ ਹੈ। ਇਹ ਜ਼ਰੂਰ ਕੰਮ ਕਰਿਆ ਕਰੋ। ਜਿਹੜੇ ਮੰਨ ਲਓ ਕੋਈ ਵੀਰ ਭੈਣ ਭਰਾ ਬੈਂਕ 'ਚ ਲੱਗਿਆ, ਸਿਲਾਈ ਕਢਾਈ ਦਾ ਕੰਮ ਕਰਦੇ ਆ, ਜ਼ਰੂਰ ਇਹ ਕੰਮ ਕਰਿਆ ਕਰੋ ਹਨਾ। ਫੇਰ ਜੇ ਆਪਾਂ ਗੱਲ ਕਰੀਏ, ਖੀਰਾ ਵਜਨ ਘਟਾਉਣ 'ਚ ਬਹੁਤ ਹੀ ਫਾਇਦੇਮੰਦ ਹੈ, ਲਾਹੇਵੰਦ ਹੈ। ਇਹ 'ਚ ਫਾਈਬਰ ਹੁੰਦਾ ਹਨਾ। ਫਾਈਬਰ ਦਾ ਕੰਮ ਕੀ ਹੈ? ਜਦੋਂ ਆਪਣਾ ਢਿੱਡ ਭਰਿਆ ਭਰਿਆ ਰੱਖਣਾ ਹਨਾ, ਜਦੋਂ ਆਪਣਾ ਢਿੱਡ ਭਰਿਆ ਭਰਿਆ ਰਹੂ, ਆਪਾਂ ਨੂੰ ਭੁੱਖ ਨਹੀਂ ਲੱਗਣੀ, ਤਾਂ ਵਜਨ ਘਟ ਜੂਗਾ, ਠੀਕ ਹੈ। ਫੇਰ ਪਾਚਨ ਤੰਤਰ ਨੂੰ ਠੀਕ ਰੱਖਦਾ ਖੀਰਾ ਜੇ ਆਪਾਂ ਰੋਜ਼ ਖਾਂਦੇ ਹਨਾ। ਗੈਸ ਤੇਜ਼ਾਬ ਨਹੀਂ ਬਣਦੀ ਜਦੋਂ ਆਪਾਂ ਖੀਰਾ ਖਾਵਾਂਗੇ ਹਨਾ। ਖੀਰੇ 'ਚ ਹੁਣ ਹੁੰਦਾ ਕੀ ਹੈ? Vitamin C, vitamin K, potassium, magnesium ਹਨਾ, ਜੋ ਆਪਣੇ ਬਲੱਡ ਪ੍ਰੈਸ਼ਰ ਨੂੰ ਠੀਕ ਰੱਖਦਾ, ਦਿਲ ਨੂੰ ਠੀਕ ਰੱਖਦਾ, ਹਾਰਟ ਨੂੰ ਠੀਕ ਰੱਖਦਾ ਹਨਾ। ਤਾਂ ਇਸ ਕਰਕੇ ਆਪਾਂ ਸਟਾਰਟ ਕਰ ਦਈਏ ਖੀਰਾ ਖਾਣਾ ਹਨਾ। ਹੁਣ ਗਰਮੀਆਂ 'ਚ, ਠੀਕ ਹੈ, ਇੱਕ ਟਾਈਮ ਦੋ ਟਾਈਮ ਜ਼ਰੂਰ ਖਾਇਆ ਕਰੋ, ਆਪਾਂ ਨੂੰ ਗਰਮੀ ਤੋਂ ਬਚਾਊਗਾ, ਲੋ ਤੋਂ ਬਚਾਊਗਾ। ਖੀਰੇ ਦੀ ਜਿਹੜੀ ਤਸੀਰ ਹੈ ਉਹ ਠੰਡੀ ਹੁੰਦੀ ਹੈ, ਠੀਕ ਹੈ। ਇਸ ਕਰਕੇ ਜਿਨ੍ਹਾਂ ਨੂੰ ਪਾਣੀ ਦੀ ਕਮੀ ਰਹਿੰਦੀ ਹੈ ਹਨਾ, ਡੀਹਾਈਡਰੇਟ ਹੋ ਜਾਂਦਾ ਸਰੀਰ, ਜਿਨ੍ਹਾਂ ਨੂੰ ਮੁੜਕਾ ਜ਼ਿਆਦਾ ਆਉਂਦਾ ਉਹਨਾਂ ਦਾ ਹੋ ਜਾਂਦਾ, ਜਿਨ੍ਹਾਂ ਨੂੰ ਮੁੜਕਾ ਜ਼ਿਆਦਾ ਆਉਂਦਾ ਪਾਣੀ ਨਿਕਲ ਜਾਂਦਾ, ਪਾਣੀ ਦੀ ਕਮੀ ਹੋ ਜਾਂਦੀ ਹੈ, ਪਿਸ਼ਾਬ ਪੀਲਾ ਆਉਣ ਲੱਗ ਜਾਂਦਾ, ਗਰਮੀ ਵੱਧ ਜਾਂਦੀ ਹੈ, ਲੀਵਰ ਸੋਜ ਫੜ ਜਾਂਦਾ, ਠੀਕ ਹੈ। ਉਹ ਤੁਸੀਂ ਖੀਰਾ ਖਾਣ ਲੱਗ ਜਾਓ, ਤੁਹਾਡੇ 'ਚ ਪਾਣੀ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਜੂਗੀ ਹਨਾ। ਪਿਸ਼ਾਬ ਕਦੇ ਵੀ ਪੀਲਾ ਨਾ ਆਊਗਾ, ਤਾਂ ਨਾ ਕੋਈ ਲੀਵਰ ਦੀ ਸਮੱਸਿਆ ਆਊ। ਪਾਚਨ ਤੰਤਰ ਆਪਣਾ ਠੀਕ ਕਰ ਦੂਗਾ, ਭੁੱਖ ਸਹੀ ਲੱਗੂਗੀ, ਠੀਕ ਹੈ, ਤਾਂ ਆਪਾਂ ਨੂੰ ਲੋ ਤੋਂ ਗਰਮੀ ਤੋਂ ਬਚਾਊਗਾ, ਠੀਕ ਹੈ। ਇਸ ਕਰਕੇ ਹੁਣ ਗਰਮੀ ਆ ਗਈ, ਖੀਰੇ ਖਾਣੇ ਸਟਾਰਟ ਕਰ ਦਿਓ, ਬਹੁਤ ਹੀ ਫਾਇਦੇਮੰਦ ਹੈ, ਲਾਹੇਵੰਦ ਹੈ। ਸਾਰੀ ਗਰਮੀ ਖਾਓਗੇ, ਠੀਕ ਹੈ। ਬਹੁਤ ਵਧੀਆ ਦੇਸੀ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ, ਕੋਈ ਖਾ ਸਕਦਾ ਵੀਰ ਭੈਣ ਭਰਾ। ਆਸ ਕਰਦੇ ਹਾਂ ਵੀ ਸਾਰੇ ਖਾਓ ਤੁਸੀਂ, ਸਾਰਾ ਪਰਿਵਾਰ ਹਨਾ। ਦੋ ਟਾਈਮ ਨਹੀਂ ਤਾਂ ਸ਼ਾਮ ਨੂੰ ਜਦੋਂ ਆਪਾਂ ਕੀ ਕਹਿੰਦੇ ਵੀ ਸ਼ਾਮ ਨੂੰ ਵਧੀਆ ਰੋਟੀ ਖਾਂਦੇ ਹਨਾ, ਬੈਠ ਕੇ ਸਮਾਰ ਕੇ ਟਾਈਮ ਲਾ ਕੇ, ਤਾਂ ਸ਼ਾਮ ਨੂੰ ਖੀਰੇ ਜ਼ਰੂਰ ਚੀਰਿਆ ਕਰੋ ਤੇ ਖਾਇਆ ਕਰੋ, ਬਹੁਤ ਹੀ ਵਧੀਆ ਚੀਜ਼ ਹੈ ਹਨਾ। ਸਾਰਾ ਟੱਬਰ ਬੈਠ ਕੇ ਖਾਇਆ ਕਰੋ ਤਾਂ ਤੁਸੀਂ ਪੰਜ ਸੱਤ ਮੰਨ ਲਓ ਰੋਗ ਤਾਂ ਆਪਣੇ ਘਰੇ ਹੀ ਕੱਟ ਸਕਦੇ ਹੋ ਹਨਾ। ਰੋਜ਼ ਖਾਓਗੇ ਗਰਮੀ ਨਹੀਂ ਲੱਗਦੀ ਹਨਾ, ਕਬਜ਼ੀ ਨਹੀਂ ਰਹਿੰਦੀ, ਪਾਣੀ ਦੀ ਕਮੀ ਨਹੀਂ ਹੁੰਦੀ। ਜੇ ਸਰੀਰ 'ਚ ਪਾਣੀ ਦੀ ਕਮੀ ਹੋ ਜੇ, ਤੁਹਾਨੂੰ ਪਤਾ ਹੀ ਹੈ ਵੀ ਬਹੁਤ ਆਪਣੇ ਸਰੀਰ ਦੇ ਜਿਹੜੇ ਅੰਗ ਹੈ ਉਹਨਾਂ ਤੇ ਭਾਰੀ ਨੁਕਸਾਨ ਹੋ ਸਕਦਾ ਹਨਾ। ਇਸ ਕਰਕੇ ਜਦੋਂ ਗਰਮੀਆਂ ਸਟਾਰਟ ਹੋਊਗੀਆਂ, ਨਾਲ ਦੀ ਨਾਲ ਖੀਰੇ ਤੁਸੀਂ ਲਿਆ ਕੇ ਖਾਣੇ ਸਟਾਰਟ ਕਰ ਦਿਓ, ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂ। ਵਿਟਾਮਿਨ ਸੀ ਹੁੰਦਾ, ਵਿਟਾਮਿਨ ਕੇ ਹੁੰਦਾ, ਪੋਟਾਸ਼ੀਅਮ, ਮੈਗਨੀਸ਼ੀਅਮ ਹਨਾ, ਇੰਨੀਆਂ ਚੀਜ਼ਾਂ ਹੁੰਦੀਆਂ ਖੀਰੇ 'ਚ। ਤਾਂ ਅੱਜ ਤੋਂ ਸਟਾਰਟ ਕਰ ਦਿਓ, ਤੁਹਾਨੂੰ ਬਹੁਤ ਬੈਨੀਫਿਟ, ਬਹੁਤ ਹੀ ਲਾਭ ਮਿਲੂਗਾ। ਓਕੇ ਜੀ।